ਇਹ ਜੋ ਅਸਥਾਨ ਹੈ, ਲਗਭਗ 100 ਸਾਲ ਪੁਰਾਣਾ ਹੈ ਤੇ ਸਾਰੀਆਂ ਸੰਗਤਾਂ ਨੂੰ ਜਦੋਂ ਪਿੰਡਾਂ ਦੇ ਵਿੱਚ ਸਕੂਲ ਨਹੀਂ ਸੀ ਹੁੰਦੇ, ਗੁਰਦੁਆਰਾ ਸਾਹਿਬ ਨਹੀਂ ਸੀ ਹੁੰਦੇ, ਤਾਂ ਇਸ ਸਥਾਨ ਦੇ ਉੱਤੇ ਸਾਡੇ ਪੂਰਵਜ, ਸਾਡੇ ਵੱਡੇ ਵਡੇਰੇ ਗੁਰਬਾਣੀ ਦੇ ਨਾਲ ਸੰਗਤਾਂ ਨੂੰ ਜੋੜਨਾ ਕਰਦੇ ਸੀਗੇ। ਸੋ ਸਾਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਇਸ ਸਥਾਨ ਦੇ ਉੱਤੇ ਸੰਗਤਾਂ ਨੂੰ ਸੱਚ ਦਾ ਉਪਦੇਸ਼ ਮਿਲਦਾ ਹੈ। ਧੰਨ ਧੰਨ ਸਵਾਮੀ ਬਾਬਾ ਰਾਮਾਨੰਦ ਜੀ ਮਹਾਰਾਜ, ਜਿਨ੍ਹਾਂ ਦੀ ਇਹ ਸਾਲਾਨਾ ਬਰਸੀ ਮਨਾਈ ਜਾਂਦੀ ਹੈ। ਤੇ ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਕਿ ਇੱਥੇ ਉਹਨਾਂ ਹੀ ਮਹਾਂਪੁਰਸ਼ਾਂ ਦੇ ਦੀਵਾਨ ਲਗਾਏ ਜਾਣ ਜੋ ਆਪ ਖੁਦ ਸੱਚ ਨਾਲ ਜੁੜੇ ਨੇ ਤੇ ਨਿਸ਼ਕਾਮ ਜ਼ਿੰਦਗੀ ਦੇ ਵਿੱਚ ਸੇਵਾ ਕਰ ਰਹੇ ਨੇ।
ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਹਰ ਸਾਲ ਦੀ ਤਰ੍ਹਾਂ ਡੇਰਾ ਇਮਾਮਗੜ੍ਹ ਸਵਾਧਾਂ ਵਿਖੇ 9 ਦੀਵਾਨ 9 ਜੂਨ ਤੱਕ ਸਜਾਏ ਜਾ ਰਹੇ ਹਨ। 10 ਤਰੀਕ ਨੂੰ ਸੰਤ ਰਾਮਾਨੰਦ ਜੀ ਦੀ ਬਰਸੀ ਧੂਮਧਾਮ ਨਾਲ ਮਨਾਈ ਜਾ ਰਹੀ ਹੈ ਔਰ ਲੰਗਰ ਅਤੁੱਟ ਵਰਤੇਗਾ। ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਵੱਧ ਤੋਂ ਵੱਧ ਪਹੁੰਚ ਕੇ ਲਾਭ ਉਠਾਓ। ਧੰਨਵਾਦ।
ਬੋਲ ਸਾਚੇ ਦਰਬਾਰ ਕੀ ਜੈ, ਜਗਤ ਗੁਰੂ ਸ਼੍ਰੀ ਚੰਦਰ ਭਗਵਾਨ ਜੀ ਕੀ ਜੈ। ਇਹ ਸਾਡਾ ਉਦਾਸੀਨ ਆਸ਼ਰਮ ਇਮਾਮਗੜ੍ਹ ਦਾ ਸਾਲਾਨਾ ਸਮਾਗਮ ਹੈ, ਜੋ ਕਿ 2 ਤਰੀਕ ਤੋਂ ਲੈ ਕੇ 9 ਤਰੀਕ ਤੱਕ ਰਾਤਰੀ ਦੇ ਦੀਵਾਨ। ਇਹ ਜੋ ਸਥਾਨ ਹੈ, ਲਗਭਗ 100 ਸਾਲ ਪੁਰਾਣਾ ਹੈ, ਜਿੱਥੇ ਸ਼ੁਰੂ ਤੋਂ ਲੈ ਕੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ ਤੇ ਸਾਰੀਆਂ ਸੰਗਤਾਂ ਨੂੰ ਜਦੋਂ ਪਿੰਡਾਂ ਦੇ ਵਿੱਚ ਸਕੂਲ ਨਹੀਂ ਸੀ ਹੁੰਦੇ, ਗੁਰਦੁਆਰਾ ਸਾਹਿਬ ਨਹੀਂ ਸੀ ਹੁੰਦੇ, ਤਾਂ ਇਸ ਸਥਾਨ ਦੇ ਉੱਤੇ ਸਾਡੇ ਪੂਰਵਜ, ਸਾਡੇ ਵੱਡੇ ਵਡੇਰੇ ਗੁਰਬਾਣੀ ਦੇ ਨਾਲ ਸੰਗਤਾਂ ਨੂੰ ਜੋੜਨਾ ਕਰਦੇ ਸੀਗੇ। ਸੋ ਉਹਨਾਂ ਦੀਆਂ ਯਾਦਾਂ ਨੂੰ ਮੁੱਖ ਰੱਖਦਿਆਂ ਹੋਇਆਂ, ਕਿਉਂਕਿ ਧੰਨ ਧੰਨ ਸਵਾਮੀ ਬਾਬਾ ਰਾਮਾਨੰਦ ਜੀ ਮਹਾਰਾਜ, ਜਿਨ੍ਹਾਂ ਦੀ ਇਹ ਸਾਲਾਨਾ ਬਰਸੀ ਮਨਾਈ ਜਾਂਦੀ ਹੈ, ਉਹ ਅੱਖਾਂ ਤੋਂ ਮੁਨਾਖੇ ਸੀਗੇ, ਪਰ ਅੱਜ ਵੀ ਉਹਨਾਂ ਦੇ ਪੜ੍ਹਾਏ ਬੱਚੇ ਲਗਭਗ 25 ਨੌਜਵਾਨ ਸਾਡੇ ਪਿੰਡ ਦੇ ਵਿੱਚ ਹਨ, ਜਿਹੜੇ ਕਿ ਨਿਸ਼ਕਾਮ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਕਰਦੇ ਹਨ। ਜਿਸ ਕਿਸੇ ਦੇ ਘਰ ਵਿੱਚ ਅਖੰਡ ਪਾਠ ਸਾਹਿਬ ਹੁੰਦੇ ਹਨ ਜਾਂ ਸਹਿਜ ਪਾਠ ਹੁੰਦੇ ਹਨ, ਤਾਂ ਉਹ ਨਿਸ਼ਕਾਮ ਸੇਵਾ ਕਰਦੇ ਹਨ। ਸੋ ਸਾਡੇ ਵੱਡੇ ਪੂਰਵਜਾਂ ਦੀਆਂ ਯਾਦਾਂ ਨੂੰ ਅਸੀਂ ਮਨਾਉਂਦੇ ਹੋਏ ਇਹ ਆਪਣੇ ਆਪ ਨੂੰ ਧੰਨ ਭਾਗ ਸਮਝਦੇ ਹਾਂ ਕਿ 9 ਰੋਜ਼ਾ ਗੁਰਮਤਿ ਸਮਾਗਮ ਇਸ ਸਥਾਨ ਦੇ ਉੱਤੇ ਮਨਾਇਆ ਜਾਂਦਾ, ਜਿਸ ਵਿੱਚ ਇਲਾਕੇ ਦੀਆਂ ਸੰਗਤਾਂ, ਕੱਲੀਆਂ ਨਗਰ ਦੀਆਂ ਨਹੀਂ, ਇਲਾਕੇ ਦੀਆਂ ਸੰਗਤਾਂ ਵੱਧ ਚੜ੍ਹ ਕੇ ਹਿੱਸਾ ਲੈਂਦੀਆਂ ਨੇ, ਤਨ ਕਰਕੇ, ਮਨ ਕਰਕੇ, ਧਨ ਕਰਕੇ, ਦੇਸ਼ਾਂ ਤੋਂ, ਵਿਦੇਸ਼ਾਂ ਤੋਂ, ਤੇ ਸੰਗਤਾਂ ਵਿੱਚ ਬਹੁਤ ਉਤਸ਼ਾਹ ਹੁੰਦਾ ਗੁਰਬਾਣੀ ਦੇ ਜਿਹੜੇ ਪ੍ਰਵਾਹ ਚੱਲਦੇ ਨੇ, ਕਥਾ ਕੀਰਤਨ ਵਿਚਾਰਾਂ ਹੁੰਦੀਆਂ ਨੇ, ਸ਼ਾਮ ਦੇ ਦੀਵਾਨ ਸਜਦੇ ਨੇ। ਉਸ ਦੇ ਵਿੱਚ ਵੱਖ-ਵੱਖ ਨਗਰਾਂ ਤੋਂ ਟਰਾਲੀਆਂ ਦੇ ਵਿੱਚ ਸੰਗਤਾਂ ਆਪਣੇ ਆਪ ਹੁੰਮ ਹੁਮਾ ਕੇ ਆਉਂਦੀਆਂ ਨੇ। ਕੋਈ ਅਸਥਾਨ ਵੱਲੋਂ ਟਰਾਲੀ ਜਾਂ ਉਹ ਨਹੀਂ ਭੇਜਿਆ ਜਾਂਦਾ, ਸਾਰੇ ਨਗਰਾਂ ਵਿੱਚੋਂ ਸੰਗਤਾਂ ਆਪ ਆਉਂਦੀਆਂ ਨੇ। ਸੋ ਸਾਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਇਸ ਅਸਥਾਨ ਦੇ ਉੱਤੇ ਸੰਗਤਾਂ ਨੂੰ ਸੱਚ ਦਾ ਉਪਦੇਸ਼ ਮਿਲਦਾ, ਕਿਉਂਕਿ ਪਹਿਲਾਂ ਤੋਂ ਹੀ ਸੱਚ ਨਾਲ ਜੋੜਿਆ ਜਾਂਦਾ। ਪਹਿਲਾਂ ਸਾਡੇ ਬਜ਼ੁਰਗ, ਸਾਡੇ ਵੱਡੇ ਵਡੇਰੇ ਦੇਸੀ ਦਵਾਈਆਂ ਵੀ ਆਪ ਤਿਆਰ ਕਰਦੇ ਸੀ, ਹੁਣ ਵੀ ਕਰਦੇ ਹਾਂ। ਜਦੋਂ ਕਿਸੇ ਨੂੰ ਲੋੜ ਪੈਂਦੀ ਹੈ ਤਾਂ ਅਸੀਂ ਇਸ ਅਸਥਾਨ ਦੇ ਉੱਤੇ ਦਵਾਈਆਂ ਆਪ ਖੁਦ ਤਿਆਰ ਕਰਦੇ ਹਾਂ। ਪਰ ਅੱਜ ਕੱਲ੍ਹ ਬੇਸ਼ੱਕ ਲੋਕ ਪੜ੍ਹ ਲਿਖ ਗਏ ਨੇ, ਪਰ ਸਮੇਂ ਦੇ ਨਾਲ ਲੋਕ ਮੁੜ ਕੇ ਆਯੁਰਵੈਦ ਵੱਲ ਆ ਰਹੇ ਨੇ ਅਤੇ ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਕਿ ਇੱਥੇ ਉਹਨਾਂ ਹੀ ਮਹਾਂਪੁਰਸ਼ਾਂ ਦੇ ਦੀਵਾਨ ਲਗਾਏ ਜਾਣ ਜੋ ਆਪ ਖੁਦ ਸੱਚ ਨਾਲ ਜੁੜੇ ਨੇ ਅਤੇ ਨਿਸ਼ਕਾਮ ਜ਼ਿੰਦਗੀ ਦੇ ਵਿੱਚ ਸੇਵਾ ਕਰ ਰਹੇ ਨੇ।